ਜ਼ਿੰਦਾਬਾਦ ਦੇ ਨਾਲ ਲਾਈਵ ਜੁੜ ਚੁੱਕੇ ਮੇਰੇ ਵੱਲੋਂ ਜਾਣੀ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਲਾਮ ਨਮਸਤੇ ਕਬੂਲ ਕਰਿਓ। ਠੀਕ ਠਾਕ ਹੋ, ਚੜ੍ਹਦੀ ਕਲਾ ਹੈ ਤੇ ਤੁਹਾਨੂੰ ਵੀ ਪਤਾ ਤੇ ਆਪਾਂ ਹਲਕੀ ਫੁਲਕੀਆਂ ਗੱਲਾਂ ਤੁਹਾਡੀ ਮੈਂ ਕਚਹਿਰੀ ਦੇ ਵਿੱਚ ਲੈ ਕੇ ਆ ਜਾਣਾ ਤੇ ਖਾਸ ਕਰਕੇ ਜਦੋਂ ਕਿਤੇ ਖਾਸ ਕਰਕੇ ਸਾਡੇ ਪੰਜਾਬ ਜਾਂ ਪੰਜਾਬੀਅਤ ਦੀ ਗੱਲਬਾਤ ਚੱਲਦੀ ਆ ਤੇ ਫਿਰ ਮੈਨੂੰ ਇੱਕ ਹੀ ਚਿਹਰਾ ਮੇਰੇ ਅੱਖਾਂ ਮੂਹਰੇ ਆਉਂਦਾ ਆ, ਮੇਰੇ ਬਹੁਤ ਹੀ ਸਤਿਕਾਰਯੋਗ ਸਤਪਾਲ ਸਿੰਘ ਜੌਹਲ ਸਾਹਿਬ। ਜੌਹਲ ਸਾਹਿਬ ਨਾਲ ਮੈਂ ਅੱਜ ਤੁਹਾਡੇ ਨਾਲ ਹਲਕੀ ਫੁਲਕੀ ਉਹਨਾਂ ਨੂੰ ਮੈਂ welcome ਵੀ ਕਰਨਾ, ਪਰ ਮੈਂ ਥੋੜ੍ਹੀ ਜਿਹੀ ਭੂਮਿਕਾ ਬਣਾਉਣੀ ਚਾਹੁੰਦਾ ਤੇ ਅੱਜ ਆਪਾਂ ਉਹਨਾਂ ਦੀ ਨਜ਼ਰ ਦੇ ਥਰੂ ਤੁਹਾਡੇ ਨਾਲ ਮੈਂ ਗੱਲਬਾਤ ਕਰਨੀ ਹੈ ਜੌਹਲ ਸਾਹਿਬ ਦੇ ਨਾਲ, ਖਾਸ ਕਰਕੇ ਜਿਹੜੇ ਸਾਡੇ ਪੰਜਾਬੀ ਨੌਜਵਾਨ ਆਹ ਮੁਲਕਾਂ 'ਚ ਆਉਂਦੇ ਆ, ਸੜਕ ਹਾਦਸੇ, ਖੁਦਕੁਸ਼ੀਆਂ ਤੇ ਦਿਲ ਦੇ ਦੌਰੇ ਜਿਹੜੇ ਪੈ ਰਹੇ ਆ, ਉਹਦਾ ਕਾਰਨ ਕੀ ਆ? ਕਿਉਂ ਅੱਜ ਤੱਕ ਅਸੀਂ ਆਏ ਤਾਂ ਇੱਥੇ ਮਿਹਨਤ ਮਜ਼ਦੂਰੀ ਕਰਨ ਸੀ, ਪਰ ਜਿਹੜੇ ਕਾਰਨ ਅੱਜ ਆਪਾਂ ਕਾਰਨਾਂ ਦਾ ਪਤਾ ਕਰਨਾ ਵੀ ਇਹ ਜਿਹੜੇ ਹਾਦਸੇ ਹੋ ਰਹੇ ਆ ਕਾਰਨ ਕੀ ਆ। ਪਹਿਲਾਂ ਜੋ ਉਹਨਾਂ ਦਾ ਆਪਾਂ ਰਲ ਕੇ ਸਾਰੇ welcome ਕਰ ਲਈਏ। ਜੌਹਲ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਦੇ ਵਿੱਚ ਦਿਲੋਂ ਤੁਹਾਡਾ ਸਵਾਗਤ ਹੈ ਜੀ।
ਨਹੀਂ, ਬਹੁਤ ਬਹੁਤ ਧੰਨਵਾਦ ਚੱਕ ਸਾਬੂ ਸਾਹਿਬ, ਸਾਰੇ ਆਪਾਂ ਸਰੋਤਿਆਂ ਨੂੰ, ਦਰਸ਼ਕਾਂ ਨੂੰ ਜੀ ਆਇਆਂ ਨੂੰ ਕਹਿੰਦੇ ਜੀ ਪ੍ਰੋਗਰਾਮ 'ਚ।
ਤੁਹਾਡਾ ਵੀ welcome ਆ ਤੇ ਲੰਘਦੇ ਵੜਦੇ ਜਦੋਂ ਮੈਂ ਤੁਹਾਨੂੰ ਕਾਲ ਕਰਦਾ ਤੇ ਤੁਸੀਂ ਆਲਵੇਜ਼ ਅਵੇਲੇਬਲ, ਖਾਸ ਕਰਕੇ ਜੇ ਅਸੀਂ ਆਪਣੇ ਪੰਜਾਬੀਆਂ ਦੀ ਗੱਲ ਕਰ ਲਈਏ ਤੇ ਅਸੀਂ ਸਾਰੇ, ਤੁਸੀਂ ਵੀ ਜ਼ਰ ਮੈਂ ਵੀ, ਤੇ ਆਪਾਂ ਰਲ ਮਿਲ ਕੇ ਚਾਹੁੰਦੇ ਆ ਵੀ ਕੁਛ ਨਾ ਕੁਛ ਅਵੇਅਰਨੈਸ ਕੋਈ ਨਾ ਕੋਈ ਜਿਹੜੀ ਆ ਸਾਡੀ ਨਵੀਂ ਜਨਰੇਸ਼ਨ ਆ ਰਹੀ ਆ, ਜਦੋਂ ਆਏ ਦਿਨ ਜੌਹਲ ਸਾਹਿਬ ਗੱਲਾਂ ਬਾਤਾਂ ਸੁਣਨ ਨੂੰ ਦੇਖਣ ਨੂੰ ਮਿਲਦੀਆਂ, ਸੜਕ ਹਾਦਸੇ, ਖੁਦਕੁਸ਼ੀਆਂ ਤੇ ਦਿਲ ਦੇ ਦੌਰੇ, ਇਹ ਕਿਉਂ, ਇਹ ਸਾਡੇ ਪੰਜਾਬੀਆਂ ਨੂੰ ਕਿਉਂ ਨਹੀਂ, ਖਾਸ ਕਰਕੇ ਤੁਹਾਡੀ ਗੱਲ ਨੂੰ ਮੈਂ ਕਾਪੀ ਕਰ ਦਵਾਂ, ਸਾਨੂੰ ਭੱਲ ਕਿਉਂ ਨਹੀਂ ਪਚ ਰਹੀ?
ਨਹੀਂ, ਦੇਖੋ, ਸਭ ਤੋਂ ਪਹਿਲਾਂ ਤੇ ਜੋ ਚੀਜ਼ ਸਾਨੂੰ ਸੌਖਿਆਂ ਮਿਲ ਜੇ, ਆਮ ਤੌਰ ਤੇ ਹੁੰਦਾ ਹੀ ਆ ਜੀ ਵੀ ਜਦੋਂ ਹਾਲਾਤ ਬਦਲਦੇ ਨੇ ਫਿਰ ਆਪਾਂ ਦੇਖਦੇ ਹਾਂ ਵੀ ਗਿਰਗਟੀ ਰੰਗ ਉਹ ਜਿਹੜੇ ਬਦਲ ਜਾਂਦੇ ਆ। ਸਾਨੂੰ ਇਹ ਲੱਗਦਾ ਹੈ ਵੀ ਜਦੋਂ ਅਸੀਂ ਪੰਜਾਬ ਦੇ ਵਿੱਚ ਹੈ, ਭਾਰਤ ਦੇ ਵਿੱਚ ਹੈ ਤੇ ਕੈਨੇਡਾ ਦੇ ਸੁਪਨੇ ਅਸੀਂ ਦੇਖਦੇ ਹਾਂ ਤੇ ਕੈਨੇਡਾ ਪਹੁੰਚਣ ਤੋਂ ਬਾਅਦ ਅਸੀਂ ਉਹਨਾਂ ਨੂੰ ਹਾਲਾਤਾਂ ਨੂੰ ਭੁੱਲ ਜਾਂਦੇ ਹਾਂ ਵੀ ਕਿਸ ਕਦਰ ਅਸੀਂ ਜਾਨਾਂ ਤਲੀਆਂ ਤੇ ਰੱਖ ਕੇ ਇਸ ਮੁਲਕ ਨੂੰ ਆਉਣ ਨੂੰ ਤਰਸਦੇ ਹਾਂ ਤੇ ਪੈਰ ਲੱਗਣ ਤੋਂ ਬਾਅਦ ਇਸੇ ਮੁਲਕ 'ਚ ਹੀ ਨੁਕਸ ਕੱਢਦੇ ਹਾਂ। ਇੱਥੋਂ ਤੱਕ ਵੀ ਫਿਰ ਸਾਡੇ ਵਿੱਚ ਜੁਰਤ ਆ ਜਾਂਦੀ ਹੈ, ਜਿਹੜਾ ਅਸੀਂ ਜਾਣੀ ਕਿ ਆਉਣ ਤੋਂ ਪਹਿਲਾਂ ਭਿੱਜੀ ਬਿੱਲੀ ਹੁੰਨੇ ਆ ਵੀ ਜੋ ਵੀ ਕੁਝ ਸਾਨੂੰ ਕਰਨਾ ਪਵੇ, ਆਪਣਾ ਆਪ ਵੇਚਣਾ ਪਵੇ, ਸਭ ਕੁਝ ਵੇਚਣਾ ਪਵੇ, ਉਹ ਸਭ ਕੁਝ ਵੀ ਤਿਆਰ ਹੁੰਦਾ ਤੇ ਸਿਰ ਨੀਵਾਂ ਰੱਖ ਕੇ ਮਸਕੀਨ ਜਿਹੇ ਹੋ ਕੇ ਬਣਦੇ ਆ ਵੀ ਸਾਨੂੰ ਕੈਨੇਡਾ ਕਿਸੇ ਤਰ੍ਹਾਂ ਪਹੁੰਚਣ ਦਾ ਮੌਕਾ ਮਿਲ ਜੇ। ਤੇ ਪਹੁੰਚਣ ਤੋਂ ਬਾਅਦ ਕਈ ਵਾਰੀ ਅਸੀਂ ਜਾਣੀ ਕਿ ਇੱਥੋਂ ਤੱਕ ਸ਼ੇਖੀ ਮਾਰ ਬੈਠਦੇ ਆਂ, ਮਾਰ ਬੈਠਦੀਆਂ ਆ ਕਿ ਅਸੀਂ ਤਾਂ ਜੀ ਪੈਸੇ ਖਰਚ ਕੇ ਆਏ ਆਂ, ਅਸੀਂ ਤਾਂ ਜੀ ਪੜ੍ਹ ਲਿਖ ਕੇ ਆਏ ਆਂ, ਅਸੀਂ ਤਾਂ ਜੀ ਫੀਸਾਂ ਦੇ ਕੇ ਆਏ ਆਂ, ਸਾਡੀਆਂ ਫੀਸਾਂ ਨਾਲ ਤੇ ਕੈਨੇਡਾ ਚੱਲਦਾ। ਤੇ ਮੈਂ ਸਮਝਾਂਗਾ ਵੀ ਜਦੋਂ ਇਹ 20-25 ਸਾਲ ਦੇ ਵਿਅਕਤੀ, ਜੇ ਫਰਜ਼ ਕਰੋ 50 ਸਾਲ ਵਾਲੇ ਵੀ ਇਦਾਂ ਵਾਲੀਆਂ ਕਹਿਣ, ਤੇ 50 ਸਾਲ ਪਹਿਲਾਂ ਕੈਨੇਡਾ ਕਿੱਦਾਂ ਚੱਲਦਾ ਸੀਗਾ? ਕੈਨੇਡਾ ਤੇ ਉਦੋਂ ਵੀ ਨੰਬਰ 1 ਸੀ ਦਹਾਕਿਆਂ ਤੋਂ। ਅਸੀਂ ਐਡੀ ਦੂਰ ਸਭ ਕੁਝ ਆਪਣਾ ਵੇਚ ਕੇ ਜਾਣੀ ਕੈਨੇਡਾ ਨੂੰ ਨਹੀਂ ਕੁਝ ਦੇਣ ਆਉਂਦੇ, ਸਾਨੂੰ ਕੁਝ ਆਪਣੇ ਆਪ ਲਈ ਦਿਸਦਾ ਹੁੰਦਾ, ਤਦ ਅਸੀਂ ਉੱਥੋਂ ਭੱਜਦੇ ਹਾਂ, ਸਭ ਕੁਝ ਛੱਡ ਕੇ ਭੱਜਦੀਆਂ ਆ ਜੀ।
ਇਸ ਕਰਕੇ ਜਿਨ੍ਹਾਂ ਲੋਕਾਂ ਨੂੰ ਚੱਕ ਸਾਬੂ ਸਾਹਿਬ ਆਪਣੇ ਉਹ ਹਾਲਾਤ ਯਾਦ ਰਹਿ ਜਾਂਦੇ ਆ, ਉਹ ਭੈਣ ਭਰਾ ਤਰੱਕੀ ਦੀਆਂ ਬੁਲੰਦੀਆਂ ਵੀ ਪੂਰੀਆਂ ਛੂੰਹਦੇ ਨੇ। ਪਰ ਇਹ ਦੇਖਣ ਦੇ ਵਿੱਚ ਆਮ ਆਉਂਦਾ ਹੈ ਕਿ ਸੰਤ ਸਿੰਘ ਜੀ ਮਸਕੀਨ ਜਿਸ ਤਰ੍ਹਾਂ ਕਹਿ ਗਏ ਹੈ ਕਿ ਗੱਲ ਮੌਕਾ ਮਿਲਣ ਦੀ ਹੈ, ਮੌਕਾ ਜੇ ਵੱਡਾ ਮਿਲ ਜੇ ਤੇ ਵੱਡਾ ਚੋਰ ਚੋਰਨੀ, ਮੌਕਾ ਛੋਟਾ ਮਿਲ ਜੇ ਤੇ ਛੋਟੀ ਚੋਰ ਚੋਰਨੀ। ਕਿਤੇ ਨਾ ਕਿਤੇ ਕੈਨੇਡਾ ਦਾ ਜਿਹੜਾ ਇਹ ਸਿਸਟਮ ਆ, ਇਹ ਨਵੇਂ ਭੈਣ ਭਰਾਵਾਂ ਨੂੰ ਆਇਆਂ ਨੂੰ ਹਰ ਇੱਕ ਨੂੰ ਇੱਥੇ ਆਪਰਚੁਨਿਟੀ ਦਿੰਦਾ ਜੀ। ਤੇ ਉਸ ਆਪਰਚੁਨਿਟੀ ਦੇ ਵਿੱਚੋਂ ਅਸੀਂ ਸਿਸਟਮ ਦੇ ਲੂਪ ਹੋਲ ਲੱਭ ਕੇ, ਕਮਜ਼ੋਰੀਆਂ ਲੱਭ ਕੇ, ਆਪਣੇ ਸ਼ੈਤਾਨ ਦਿਮਾਗਾਂ ਸਿਰਾਂ ਦੇ ਅੰਦਰ ਗੰਦਗੀ ਦੇ ਨਾਲ ਇਸ ਦੇਸ਼ ਦੇ ਵਿੱਚ ਜ਼ਿਆਦਾ ਕਈ ਵਾਰੀ ਚਾਤਰ ਬਣਨ ਦੀ ਕੋਸ਼ਿਸ਼ ਕਰਦੇ ਆਂ। ਸੋ ਸਭ ਕੁਝ ਜਿਹੜਾ ਜੀ ਵੀ ਇਹ ਬੇਈਮਾਨੀਆਂ ਤੇ ਆਧਾਰਿਤ ਜਿਹੜਾ ਜੀ ਵੀ ਸਿਰਜ ਕੇ ਅਸੀਂ ਆਪਣਾ ਸੰਸਾਰ ਵੱਡਾ ਕਰਨ ਦੀ ਕੋਸ਼ਿਸ਼ ਕਰਦੇ ਤੇ ਕਰਦੀਆਂ ਜੀ। ਸੋ ਉਹ ਕੁੱਲ ਮਿਲਾ ਕੇ ਜਿਹੜਾ ਅਸੀਂ ਹੁਣ ਇਹ ਦੇਖਦੇ ਆ ਵੀ ਲੀਹੋਂ ਲੱਥਦੇ ਆ ਲੋਕ, ਲੀਹੋਂ ਲੱਥਦੀਆਂ ਆ, ਵੀ ਕਿਤੇ ਨਾ ਕਿਤੇ ਜਾਣੀ ਕਿ ਵੀ ਉਹ ਆਪਰਚੁਨਿਟੀ ਜਾਂ ਹੱਥ ਪੈਣ ਉਹਨਾਂ ਦਾ ਪੈ ਨਾ ਸਕਿਆ ਸਿਸਟਮ ਦੇ ਵਿੱਚ ਜਿੱਥੇ ਉਹ ਆਪਣੀ ਕਾਮਯਾਬੀ ਕਰ ਸਕਦੇ ਜਾਂ ਕਰ ਸਕਦੀਆਂ। ਇਸ ਕਰਕੇ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹ ਕੈਨੇਡਾ ਤੋਂ ਲਾਸ਼ਾਂ ਪੰਜਾਬ ਨੂੰ ਜਾਣ ਦਾ ਜਾਂ ਇੱਥੇ ਵੀ ਸੰਸਕਾਰ ਹੋਣ ਦਾ, ਇਹ ਨੌਜਵਾਨ ਮੁੰਡੇ ਤੇ ਕੁੜੀਆਂ, ਵੀ ਇਹ ਸਿਲਸਿਲਾ ਜਿਹੜਾ ਇਹ ਟੁੱਟ ਨਹੀਂ ਰਿਹਾ ਜੀ। ਉਹਦੇ ਵਿੱਚ ਆਪਾਂ ਇਹ ਦੇਖਦੇ ਹਾਂ ਵੀ ਇਹ ਵੱਡੀ ਤਾਦਾਦ ਦੇ ਵਿੱਚ ਜਾਂ ਤੇ ਕਹਿ ਲਓ ਵੀ ਇਹ ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਦਿਲ ਦਾ ਦੌਰਾ, ਵੀ ਕਿਸੇ ਵੈਸੇ ਮੈਡੀਕਲ ਡਾਕਟਰ ਨੇ ਹਜੇ ਇੱਥੋਂ ਤੱਕ ਰਿਸਰਚ ਨਹੀਂ ਕੀਤੀ ਵੀ ਇਸ ਉਮਰ ਦੇ ਵਿੱਚ ਆਲ ਆਫ ਸਡਨ ਜਾਣੀ ਕੈਨੇਡਾ ਤੋਂ ਪੰਜਾਬ ਆਉਣ ਵਾਲੇ ਲੋਕਾਂ ਨੂੰ ਦਿਲ ਦੇ ਦੌਰੇ ਕਿਉਂ ਪੈਂਦੇ ਆ, ਜਦੋਂ ਕਿ ਦੁਨੀਆ ਸਾਰੀ ਤੋਂ ਇੱਥੇ ਲੋਕ ਆਉਂਦੇ ਆ ਜੀ, ਨੌਜਵਾਨ ਵੀ ਆਉਂਦੇ ਆ ਜੀ, ਵੱਡੀਆਂ ਉਮਰਾਂ ਦੇ ਵੀ ਲੋਕ ਆਉਂਦੇ ਆ, ਵੀ ਜਾਣੀ ਦਿਲ ਦੇ ਦੌਰੇ ਇਹ ਪੰਜਾਬ ਦੇ ਲੋਕਾਂ ਨੂੰ ਕਿਉਂ ਘੇਰਦੇ ਆ, ਜਦੋਂ ਕਿ ਪੰਜਾਬ ਦੇ ਲੋਕਾਂ ਦਾ ਤੇ ਸ਼ੇਖੀ ਬਹੁਤ ਵੱਡੀ ਹੁੰਦੀ ਆ ਵੀ ਸਾਡੇ ਵਰਗਾ, ਸਾਡੀ ਵਰਗੀ ਮਜ਼ਬੂਤ ਜੁੱਸਾ ਤੇ ਹੈ ਹੀ ਕਿਤੇ ਨਹੀਂ ਹੈ। ਦੁਨੀਆ ਭਰ ਦੇ ਵਿੱਚ ਜੇ ਕੋਈ ਜੰਮਿਆ ਬਿਹਤਰੀਨ ਇਨਸਾਨ ਤੇ ਉਹ ਤਾਂ ਜੀ ਪੰਜਾਬੀ ਤੇ ਪੰਜਾਬਣ ਹੈ, ਬਾਕੀ ਸਾਰੇ ਤੇ ਐਵੇਂ ਹੀ ਆ ਜੀ। ਸੋ ਕੁੱਲ ਮਿਲਾ ਕੇ ਜਾਣੀ ਕਿ ਵੀ ਇਹ ਲੱਗਦਾ ਵੀ ਢੋਲ ਦਾ ਪੋਲ ਇਹ ਆ ਵੀ ਕਿਤੇ ਨਾ ਕਿਤੇ ਇੱਥੋਂ ਆ ਕੇ ਆਉਣ ਤੋਂ ਬਾਅਦ ਜੋ ਸੰਗਤ ਮਿਲਦੀ ਆ, ਉਹਨੂੰ ਆਪਣੇ ਸਿਰ ਦੇ ਵਿੱਚ ਇੰਨਾ ਅਗਿਆਨਤਾ ਦਾ ਹਨੇਰਾ ਹੁੰਦਾ ਵੀ ਉਹ ਸੰਗਤ ਭੈੜੀ ਨੂੰ ਅਸੀਂ ਚੰਗੀ ਤੇ ਨਾ ਕਰ ਸਕੇ, ਪਰ ਉਹ ਭੈੜੇ ਭੈੜੀਆਂ 'ਚ ਜਾ ਕੇ ਆਪ ਭੈੜੇ ਭੈੜੀਆਂ ਹੋ ਗਏ ਜੀ। ਤਾਂ ਉਹਦੇ ਕਰਕੇ ਫਿਰ ਇਹ ਨਸ਼ਿਆਂ ਦੀ ਲਤ ਕਿਤੇ ਨਾ ਕਿਤੇ ਜਿਹੜਾ ਜੀ ਵੀ ਚਲੋ ਕੈਨੇਡਾ ਦੇ ਲੋਕ ਵੀ ਇੱਥੇ ਪਹਿਲਾਂ ਜੰਮੇ ਪਲੇ ਵੀ ਕਰਦੇ ਹੋਣਗੇ, ਪਰ ਮੈਨੂੰ ਨਹੀਂ ਲੱਗਦਾ ਵੀ ਵਿਦੇਸ਼ਾਂ ਤੋਂ ਅਸੀਂ ਏਦਾਂ ਇੱਥੇ ਖੇਖਣ ਕਰਨ ਆਏ ਆ ਵੀ ਇੱਥੇ ਦੇ ਲੋਕ ਵੀ ਖਰਾਬ ਆ ਜੀ। ਅਸੀਂ ਤੇ ਆਪਣਾ ਆਪ ਸਵਾਰਨ ਆਏ ਸੀਗੇ। ਅਸੀਂ ਆਪਣਾ ਆਪ ਸਵਾਰਾਂਗੇ ਜੇ ਅਸੀਂ ਕਿਸੇ ਆਪਣੀ ਸੋਚ ਨੂੰ ਬੁਲੰਦੀ ਤੇ ਰੱਖਾਂਗੇ। ਇਸ ਕਰਕੇ ਇਹ ਜਿਹੜਾ ਇਹ ਨਸ਼ਿਆਂ ਦੇ ਭੈੜਿਆ ਇਹ ਕਹਿ ਲਓ ਵੀ ਆਦਤਾਂ ਦੇ ਵਿੱਚ ਪੈਣਾ, ਇਹ ਬਹੁਤ ਵੱਡਾ ਕਾਰਨ ਬਣਦਾ ਵੀ ਅੱਜ ਕੱਲ੍ਹ ਜਿਹੜੇ ਨਸ਼ੇ ਆ ਇਹ ਜੇ ਸਰੀਰ ਦੇ ਵਿੱਚ ਉਨੀ ਅਸੀਂ ਕੋਈ ਪਾਣੀ ਵੀ ਵੱਧ ਪੀ ਲਈਏ ਨਾ, ਤਾਂ ਸਰੀਰ ਜਿਹੜਾ ਸਿਹਤ ਹੈ ਉਹ ਖਰਾਬ ਹੋ ਜਾਂਦੀ ਆ। ਸੋ ਸਰੀਰ ਦੀ ਜਿੰਨੀ ਸਮਰੱਥਾ ਆ ਕਿਸੇ ਨਸ਼ੇ ਨੂੰ ਝੱਲਣ ਦੀ, ਉਹ ਤੋਂ ਵੱਧ ਜੇ ਅਸੀਂ ਸਰੀਰ ਦੇ ਅੰਦਰ ਸਿੱਟਾਂਗੇ ਤੇ ਨੈਚੁਰਲੀ ਉਹਦਾ ਸਿਰ ਤੇ ਸਿੱਧਾ ਜਿਹੜਾ ਇੰਪੈਕਟ ਆ ਜੀ ਵੀ ਕਿਸੇ ਵੀ ਡਰੱਗ ਦਾ ਪੈਣਾ ਹੁੰਦਾ। ਸੋ ਇਸ ਕਰਕੇ ਉਹ ਸਮਰੱਥਾ ਤੋਂ ਵੱਧ ਕਈ ਤੇ ਸੁੱਤੇ ਸੁੱਤੀਆਂ ਹੀ ਰਹਿ ਜਾਂਦੇ ਜੀ, ਸੁੱਤੇ ਸੁੱਤੀਆਂ ਰਹਿ ਜਾਂਦੇ ਜੀ, ਜਾਂ ਫਿਰ ਜਾਣੀ ਕਿ ਵੀ ਇਹ ਮਤਲਬ ਦਿਲ ਦਾ ਦੌਰਾ ਜੇ ਪੈ ਵੀ ਗਿਆ ਵੀ ਉਹਦਾ ਰੀਜ਼ਨ ਕੀ ਹੋਇਆ, ਅੰਦਰ ਕੀ ਪਾਇਆ ਜਿਹਦੇ ਕਰਕੇ ਦਿਲ ਜਿਹੜਾ ਉਹ ਉਹਦਾ ਭਾਰ ਨਾ ਝੱਲ ਸਕਿਆ।
ਬਿਲਕੁਲ।
ਸੋ ਹਨਾ, ਸੋ ਇਸ ਕਰਕੇ ਇਹ ਸਿਰਾਂ ਆਪਣਿਆਂ ਤੋਂ ਕੰਮ ਲੈਣ ਦੀ ਲੋੜ ਹੈ। ਮੈਂ ਨਹੀਂ ਸਮਝਾਂਗਾ ਵੀ ਇੱਥੇ ਹੋਰ ਦੁਨੀਆ ਬਹੁਤ ਵਸਦੀ ਹੈ, ਵਿਦੇਸ਼ਾਂ ਤੋਂ ਆ ਕੇ ਲੋਕਾਂ ਨੇ ਵੀ ਇੱਥੇ ਕਮਾਲਾਂ ਕੀਤੀਆਂ ਨੇ, ਪਰ ਇਹ ਓਨੈਸਟੀ ਤੇ ਆਧਾਰਿਤ ਕਿਸੇ ਨੇ ਕਮਾਲਾਂ ਕੀਤੀਆਂ ਹੋਣ ਤੇ ਸਤਿਕਾਰ ਨਾਲ ਸਿਰ ਝੁਕਦਾ ਹੈ।
ਬਿਲਕੁਲ। ਹੂੰ
ਜੇ ਕਿਸੇ ਨੇ LMIA ਬੇਈਮਾਨੀਆਂ, ਤਨਖਾਹਾਂ ਮਾਰ ਕੇ ਇੱਦਾਂ ਦੇ ਖੇਖਣ ਇੱਥੇ ਕੀਤੇ ਵੀ ਕੈਨੇਡਾ ਨੇ ਅਪਰਚੂਨਿਟੀ ਦਿੱਤੀ ਤੇ ਪੈਰ ਲਾਉਣ ਤੋਂ ਬਾਅਦ ਅਸੀਂ ਯਾਨੀ ਕਿ ਹੋਰ ਨਵੇਂ ਆਏ ਲੋਕਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ।
ਹੂੰ ਹੂੰ
ਸੋ ਉਹਨਾਂ ਦੀ ਤਕੜੀ ਨਿਖੇਧੀ ਆ। ਇਸੇ ਕਰਕੇ ਅਸੀਂ ਕਹਿੰਦੇ ਹੁੰਦੇ ਆ ਵੀ ਇਹ ਬੇਈਮਾਨ ਤੇ ਬੇਈਮਾਨਣੀਆਂ ਜਿਹੜੀਆਂ, ਉਹਨਾਂ ਨੂੰ ਕੈਨੇਡਾ ਡੇ ਜਾਂ ਇਹ ਸਿੱਖ ਹੈਰੀਟੇਜ ਮੰਥ ਨਹੀਂ ਇੱਥੇ ਮਨਾਉਣਾ ਚਾਹੀਦਾ।
ਹੂੰ
ਪਹਿਲਾਂ ਇਹ ਭੈੜੀਆਂ ਆਦਤਾਂ ਛੱਡੋ ਤੇ ਫਿਰ ਕੈਨੇਡਾ ਡੇ ਤੇ ਫਿਰ ਜਿਹੜਾ ਇਹ ਸਿੱਖ heritage month, Hindu heritage month ਤੇ ਸਭ ਕੁਝ ਮਨਾਇਆ ਬਹੁਤ ਚੰਗਾ ਲੱਗਦਾ ਜੀ।
ਯਾ ਬਿਲਕੁਲ।
ਇਸ ਕਰਕੇ ਇਹ ਜੀ ਵੀ ਇਹਦੇ ਵਿੱਚ ਕਾਰਨ ਇਹ ਫਿਊਨਰਲ ਹੋਮ ਵਾਲੇ ਵੀ ਦੱਸਦੇ ਆ ਜੀ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਚਲੋ ਇਹ ਨਸ਼ੇ ਵੀ ਹੈਗੇ ਆ, ਪਰ ਪਿੱਛੇ ਇਹ ਲੰਬੇ ਸਮੇਂ ਤੋਂ ਇਹ ਸੜਕਾਂ ਤੇ ਵਾਪਰਦੀਆਂ ਟੱਕਰਾਂ ਦੇ ਵਿੱਚ ਵੀ ਜਿਹੜੀਆਂ ਜੀ ਵੀ ਲਾਸ਼ਾਂ ਦਾ ਸਿਲਸਿਲਾ ਲਗਾਤਾਰ ਪੰਜਾਬ ਜਾ ਰਿਹਾ ਜਾਂ ਇੱਥੇ ਸੰਸਕਾਰ ਹੋ ਰਹੇ ਆ, ਉਹ ਟੱਕਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਉਹ ਹੁਣ ਸੜਕਾਂ ਦੀ ਗੱਲ ਜੇ ਕਹੀਏ ਵੀ ਇੱਥੇ ਆ ਕੇ ਆਪਾਂ ਸੜਕਾਂ 'ਚ ਨੁਕਸ ਕੱਢਦੇ ਹਾਂ।
ਹੂੰ ਹਾਂਜੀ। ਹੂੰ ਹੂੰ ਹੂੰ
ਦੇਖੋ ਚੱਕ ਸਾਬੂ ਸਾਹਿਬ, ਦੁਨੀਆ ਦਾ ਇੱਕ ਨੰਬਰ 1 ਦੇਸ਼ ਹੋਵੇ, ਨੰਬਰ 1 ਦੇਸ਼ ਤੋਂ ਮਤਲਬ ਵੀ ਨੰਬਰ 1 ਇੱਥੇ ਲੋਕ ਰਹਿੰਦੇ ਆ।
ਬਿਲਕੁਲ। ਹੂੰ
ਅੱਛਾ, ਨੰਬਰ 1 ਲੋਕ ਰਹਿੰਦੇ ਤਾਂ ਮਤਲਬ ਵੀ ਨੰਬਰ 1 ਦੇਸ਼ ਦੀਆਂ ਫਿਰ ਨੰਬਰ 1 ਸੜਕਾਂ ਵੀ ਹੋਣਗੀਆਂ।
ਹੂੰ
ਅੱਛਾ, ਹੁਣ ਇਹ ਸਭ ਕੁਝ ਨੰਬਰ 1 ਆ ਤੇ ਉਹਦੇ ਬਾਵਜੂਦ ਵੀ ਤੁਸੀਂ ਡਰਾਈਵਰਾਂ ਦੀ ਹਾਲਤ ਜੇ ਇੱਥੇ ਨੰਬਰ 1 ਦੇਸ਼ ਵਿੱਚ ਇਹ ਹੋਣੀ ਆ, ਨੰਬਰ 1 ਸੜਕਾਂ ਦੇ ਉੱਤੇ, ਤੇ ਬਾਕੀ ਦੁਨੀਆ 'ਚ ਕੀ ਹਾਲ ਹੋਊਗਾ?
ਹਾਂਜੀ। ਹੂੰ
ਇਸ ਕਰਕੇ ਜਿਹੜੀਆਂ ਸੜਕਾਂ ਮਾੜੀਆਂ ਜਾਂ ਚੰਗੀਆਂ ਸਾਰੇ ਕੈਨੇਡੀਅਨ ਰੈਜ਼ੀਡੈਂਟਸ ਵਾਸਤੇ ਇੱਕੋ ਜਿਹੀਆਂ ਆ।
ਹੂੰ
ਪਰ ਮੈਂ ਪੁੱਛਦਾ ਵੀ ਜੇ ਬਾਕੀ ਦੁਨੀਆ ਇੱਕ ਖਰਾਬ ਸੜਕ ਤੋਂ ਫਰਜ਼ ਕੀਤਾ ਲੰਘ ਗਈ ਵੀ ਆਪਾਂ ਉਹ ਖਰਾਬ ਸੜਕ ਕਹਿਤਾ ਉਹਨੂੰ, ਤੇ ਅਸੀਂ ਕਿਉਂ ਨਾ ਉੱਥੋਂ ਲੰਘ ਸਕੇ?
ਹੂੰ
ਮੇਰਾ ਸਵਾਲ ਇਹ ਆ,
ਹੂੰ ਬਿਲਕੁਲ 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 ਸਹੀ ਗੱਲ ਤੁਹਾਡੀ। ਹੂੰ ਹੂੰ
ਹਨਾ, ਵੀ ਜਿਹੜੇ ਹੁਣ ਪੰਜਾਬੀ ਤੇ ਅਸੀਂ ਇੱਕ ਮਹੀਨੇ ਚ ਪਿੱਛੇ ਨੋਟ ਕੀਤਾ ਚੱਕ ਸਾਬੂ ਸਾਹਿਬ ਵੀ ਨਵੰਬਰ 2023 ਦੇ ਵਿੱਚ 12 ਮੌਤਾਂ ਕੈਨੇਡਾ ਦੀਆਂ ਸੜਕਾਂ ਤੇ ਪੰਜਾਬੀ ਟਰੱਕ ਡਰਾਈਵਰਾਂ ਦੀਆਂ ਹੋ ਗਈਆਂ।
ਹਾਂਜੀ ਹਾਂਜੀ। ਬਿਲਕੁਲ।
ਟਰੱਕ ਪਲਟ ਗਿਆ ਜੀ, ਸੜ ਕੇ ਮਰ ਗਏ ਜੀ, ਉਧਰੋਂ ਮਤਲਬ ਲਾਸ਼ਾਂ ਆ ਗਈਆਂ ਜੀ।
ਹੂੰ
ਅੱਛਾ, ਫਿਰ ਦੇਖਿਆ ਵੀ ਉਹ ਸਾਰੇ ਪੰਜਾਬੀ ਤੇ ਮਤਲਬ ਡਰਾਈਵਰ, ਇੰਨੀ ਦੁਨੀਆ ਹੋਰ ਟਰੱਕ ਚਲਾਉਂਦੀ ਹੈ ਇੱਥੇ ਕਮਿਊਨਿਟੀ, ਉਹਨਾਂ ਵਾਸਤੇ ਵੀ ਤਾਂ ਉਹੀ ਸੜਕਾਂ ਸੀਗੀਆਂ ਜੀ, ਉਹ ਉੱਥੋਂ ਲੰਘ ਗਏ, ਸਾਨੂੰ ਕੀ ਹੋਇਆ?
ਹਾਂਜੀ। ਹੂੰ ਬਿਲਕੁਲ ਬਿਲਕੁਲ।
ਇਸ ਕਰਕੇ ਮੈਂ ਸਮਝਾਂਗਾ ਵੀ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ, ਦੁਨੀਆ ਤੇ ਸਦਾ ਖਰਾਬ ਹੀ ਰਹੀ ਹੈ। ਅਸੀਂ ਨੁਕਸ ਦੁਨੀਆ 'ਚ, ਕੈਨੇਡਾ 'ਚ ਮਤਲਬ ਕੱਢਦੇ ਆ, ਕੱਢਦੀਆਂ ਤੇ ਥੱਕਦੇ ਨਹੀਂ ਮਾਰ ਕਿਤੇ।
ਹੂੰ ਹੂੰ
ਪਰ ਮੈਨੂੰ ਲੱਗਦਾ ਹੈ ਵੀ ਜੇ ਅਸੀਂ ਆਪਣਾ ਸਿਰ ਥੋੜ੍ਹਾ ਜਿਹਾ ਇਹ ਅੰਦਰੋਂ ਗੁਬਾਰ ਹਨੇਰਾ ਖਤਮ ਕਰ ਲਈਏ, ਆਪਣੇ ਨੁਕਸ ਕੱਢ ਲਈਏ, ਤੇ ਦੁਨੀਆ ਠੀਕ ਹੀ ਹੁੰਦੀ ਹੈ।
ਹੂੰ
ਸੋ ਇਸ ਕਰਕੇ ਦੁਨੀਆ ਨੂੰ ਜਿੰਨਾ ਦੁਨੀਆ ਦੇ ਨੁਕਸ ਕੱਢ ਕੇ ਇਸ ਸੰਸਾਰ ਚੋਂ ਜਿੱਤ ਕੇ ਨਹੀਂ ਕੋਈ ਅੱਜ ਤੱਕ ਜਾ ਸਕਿਆ ਤੇ ਨਾ ਕਿਸੇ ਨੇ ਜਾਣਾ ਜੀ।
ਹੂੰ ਹੂੰ
ਸੋ ਹਾਂ, ਤੁਸੀਂ ਆਪਣੇ ਨੁਕਸ ਠੀਕ ਕਰੋ ਤੇ ਸੰਸਾਰ ਖੂਬਸੂਰਤ ਆ, ਭਾਵੇਂ ਅਸੀਂ ਦੁਨੀਆ 'ਚ ਕਿਤੇ ਵੀ ਬੈਠੇ ਹੋਈਏ, ਅਸੀਂ ਸਾਰੀ ਧਰਤੀ ਗਾਹੀ ਹੈ।
ਬਿਲਕੁਲ।
ਮੈਨੂੰ ਨਹੀਂ ਕੋਈ ਐਸਾ ਕੋਈ ਦੇਸ਼ ਮਿਲਿਆ, ਕੋਈ ਐਸਾ ਸਮਾਜ ਮਿਲਿਆ ਵੀ ਜਿੱਥੇ ਦੁੱਖ ਨਹੀਂ ਹੈਗੇ, ਜਿੱਥੇ ਲੜਾਈਆਂ ਨਹੀਂ ਹੈਗੀਆਂ, ਜਿੱਥੇ ਪਰੇਸ਼ਾਨੀਆਂ ਨਹੀਂ ਹੈਗੀਆਂ।
ਹਾਂਜੀ।
ਇਹ ਇੱਕ ਸੱਚਾਈ ਹੈ ਕਿ ਜਿੱਥੇ ਇਨਸਾਨ ਹੈ ਇਸ ਧਰਤੀ ਤੇ, ਉੱਥੇ ਸਮੱਸਿਆਵਾਂ ਹੈਗੀਆਂ ਸੀ, ਹੈਗੀਆਂ ਹਨ, ਰਹਿਣਗੀਆਂ ਵੀ।
ਹੂੰ ਹੂੰ
ਸੋ ਇਨਸਾਨ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਜੀ ਵੀ ਇਹਦੀ ਲਾਈਫ ਸਟਾਈਲ ਦੇ ਵਿੱਚ ਆਉਂਦਾ ਵੀ ਸਮੱਸਿਆਵਾਂ ਦੇ ਨਾਲ ਜੂਝਣਾ, ਤੇ ਬਾਕੀ ਜਿੱਥੇ ਇਨਸਾਨ ਹੈ ਨਹੀਂ ਉੱਥੇ ਵੈਸੇ ਧਰਤੀ ਬੜੀ ਸੋਹਣੀ ਆ, ਆਪਣੇ ਆਪ ਦੇ ਵਿੱਚ ਕੁਦਰਤੀ ਉਹਦਾ ਸਰੂਪ ਆ, ਉੱਥੇ ਸਭ ਕੁਝ ਵਰਤਾਰਾ ਠੀਕ ਜਾਪਦਾ।
ਹੂੰ
ਪਰ ਕੁੱਲ ਮਿਲਾ ਕੇ ਕਿਉਂਕਿ ਸੱਚਾਈ ਆ ਵੀ ਆਪਾਂ ਸਮਾਜ ਆ, ਪ੍ਰਾਣੀ ਆ, ਇਨਸਾਨ ਹੈ ਤੇ ਸਮਾਜਾਂ ਦੇ ਵਿੱਚ ਹੀ ਰਹਿਣਾ, ਤੇ ਇਹ ਜਿਹੜੀਆਂ ਤਕਲੀਫਾਂ ਨੇ, ਦੁੱਖ ਆਉਂਦੇ ਨੇ, ਇਹਨਾਂ ਦੇ ਨਾਲ ਵੀ ਜੂਝਣਾ ਸਮੇਂ ਦੀ ਲੋੜ ਰਹਿੰਦੀ ਆ।
ਹੂੰ
ਪਰ ਇਹ ਨੀਗਾ ਨੁਕਸ ਅਸੀਂ ਸੰਸਾਰ 'ਚ ਕੱਢੀਏ, ਹੋਣ ਜਦੋਂ ਕਿ ਆਪਣੇ ਅੰਦਰ ਹੀ। ਮੈਂ ਨਹੀਂ ਸਮਝਦਾ ਵੀ ਇਹ ਨੁਕਸ ਕੈਨੇਡਾ ਵਿੱਚ ਆ ਕਿ ਅਸੀਂ ਇੱਥੇ ਆ ਕੇ LMIA ਵੇਚਣ ਲੱਗ ਗਏ। ਇਹ ਨੁਕਸ ਕੈਨੇਡਾ ਵਿੱਚ ਆ ਵੀ ਇੱਥੇ ਆ ਕੇ ਅਸੀਂ ਤਨਖਾਹਾਂ ਮਾਰਨ ਲੱਗ ਗਏ। ਇਹ ਨੁਕਸ ਯਾਨੀ ਕਿ ਕੈਨੇਡਾ ਵਿੱਚ ਆ ਵੀ ਇੱਥੇ ਅਸੀਂ ਆ ਕੇ ਸੜਕਾਂ ਤੇ ਜਿਹੜਾ ਵੀ ਅਸੀਂ ਮਰਨ ਲੱਗ ਗਏ। ਉਹ ਅਸੀਂ ਕੱਲ੍ਹ ਆਏ ਆ ਤੇ ਸੜਕਾਂ ਇੱਥੇ ਦਹਾਕਿਆਂ ਤੋਂ ਬੜ ਸੋਹਣੀਆਂ ਚੱਲ ਰਹੀਆਂ ਜੀ, ਹਨਾ?
ਬਿਲਕੁਲ ਸਹੀ।
ਸੋ ਇਸ ਕਰਕੇ ਅਸੀਂ ਹਰ ਪਾਸੇ ਜਦੋਂ ਜਿਹੜੀ ਦੁਨੀਆ 'ਚ ਜਾਣ ਨੂੰ ਤਰਸਦੇ ਆ, ਉੱਥੇ ਪਹੁੰਚਣ ਤੋਂ ਬਾਅਦ ਯਾਨੀ ਕਿ ਫਿਰ ਇਹ ਉਹ ਕੰਧ ਪਿੱਛੇ ਹਨੇਰਾ ਵਾਲੀ ਗੱਲ ਵੀ ਉੱਥੇ ਜਾ ਕੇ ਫਿਰ ਰੋਣ ਲੱਗ ਪਈਏ, ਫਿਰ ਨੁਕਸ ਕੱਢਣ ਲੱਗ ਪਈਏ, that doesn't make any sense.
ਸਹੀ ਗੱਲ। ਮੈਂ ਕਹੂੰਗਾ ਜੌਹਲ ਸਾਹਿਬ, ਥੋੜ੍ਹਾ ਜਿਹਾ ਇੱਥੇ ਮੈਂ ਆਪ ਜੀ ਨੂੰ ਥੋੜ੍ਹਾ ਵਿਸਤਾਰ ਦੇਊਂਗਾ। ਮੈਂ ਕਹੂੰਗਾ ਵੀ ਨਾਲ ਨਾਲ ਮੈਂ ਕਹਿੰਦਾ ਵੀ ਇਹ ਤੁਸੀਂ ਸੜਕ ਹਾਦਸੇ ਵਾਲੀ ਗੱਲ ਵੀ ਕਰ ਦਿੱਤੀ ਆ, ਖਾਸ ਕਰਕੇ ਦਿਲ ਦੇ ਦੌਰੇ ਵਾਲੀ ਵੀ ਗੱਲ ਕਰ ਦਿੱਤੀ ਆ ਜੌਹਲ ਸਾਹਿਬ। ਇਹ ਪਰ ਤੁਹਾਡੀਆਂ ਖਰੀਆਂ ਗੱਲਾਂ ਪਰ ਹੈ ਸੱਚੀਆਂ ਤੇ ਕੌੜੀਆਂ ਵੀ ਆ। ਅੱਜ ਜਿੰਨੇ ਤੁਸੀਂ ਸਾਨੂੰ ਅੱਜ ਸੁਣ ਰਹੇ ਆ ਨਾ, ਜ਼ਾਹਲ Jindabad TV ਤੇ ਤੁਸੀਂ ਸਾਨੂੰ ਦੇਖ ਰਹੇ ਆ, ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰੂੰਗਾ। ਤੇ ਇਹ ਗੱਲਾਂ ਖਾਸ ਕਰਕੇ ਜੌਹਲ ਸਾਹਿਬ ਦੀਆਂ, ਇਹ ਅਸੀਂ ਖਾਸ ਕਰਕੇ ਚਿੰਤਤ ਹਾਂ, ਖਾਸ ਕਰਕੇ ਜ਼ਿੰਦਾਬਾਦ ਵਾਲੇ ਚਿੰਤਤ ਆ, ਜੌਹਲ ਸਾਹਿਬ ਤੁਸੀਂ ਚਿੰਤਤ ਆ, ਜਿਹੜਾ ਜਿਹੜਾ ਵੀ ਇੱਕ ਸੁਧਰਿਆ ਔਰ ਜਿਹੜਾ ਖਾਸ ਕਰਕੇ ਉਹ ਧੁਰੇ ਨਾਲ ਜੁੜਿਆ ਹੋਇਆ ਪੰਜਾਬ ਦੇ ਕਰ ਕਰਕੇ ਅਸੀਂ ਪੰਜਾਬੀ ਲੋਕ ਹਾਂ, ਅਸੀਂ ਚਾਹੁੰਦੇ ਹਾਂ ਜਿੱਦਾਂ ਆਪ ਜੀ ਦੀ ਮੈਂ ਜੌਹਲ ਸਾਹਿਬ ਗੱਲ ਵੱਡੀ ਕਰਦਾ ਵੀ ਅਸੀਂ ਜਦੋਂ ਉੱਥੋਂ ਆਉਣਾ ਹੁੰਦਾ ਆ, ਕਿੰਨੇ ਪਾਠ, ਕਿੰਨੀਆਂ ਕਿੰਨੀਆਂ ਅਸੀਂ ਉੱਥੇ ਮਿੰਨਤਾਂ ਕਰਦੇ ਹਾਂ ਵੀ ਬਸ ਇੱਕ ਵਾਰੀ ਉੱਥੇ ਲੈ ਜਾਓ ਤੇ ਅਸੀਂ ਤਾਂ ਬੀਬੇ ਬੱਚੇ ਆ, ਤੇ ਮੁੜ ਕੇ ਆ ਕੇ ਇੱਥੇ ਕਹਿੰਦੇ ਆ ਐਂ ਜਾਂ ਓਂ। ਪਰ ਮੈਂ ਕਹੂੰਗਾ ਵੀ ਜਾਂਦੇ ਜਾਂਦੇ ਥੋੜ੍ਹੀ ਟਿੱਪਣੀ ਮੈਂ ਤੁਹਾਡੀ ਇਸ ਚੀਜ਼ ਤੇ ਵੀ ਲੈਣੀ ਮੁਨਾਸਬ ਸਮਝਦਾ ਆ ਬਈ ਜੌਹਲ ਸਾਹਿਬ, ਖਾਸ ਕਰਕੇ ਖੁਦਕੁਸ਼ੀ, ਦੇਖੋ ਕਿੱਡਾ ਸਾਡਾ ਮਾਣ ਮੱਤਾ ਇਤਿਹਾਸ, ਜਿਹਦੇ ਮਗਰ SINGH Singh ਲੱਗਾ ਹੋਵੇ ਤੇ ਤੁਹਾਨੂੰ ਲੱਗਦਾ ਸ਼ੇਰਾਂ ਦਾ ਪੁੱਤ ਜੰਮਿਆ ਹੋਵੇ ਤੇ ਉਹ ਖੁਦਕੁਸ਼ੀਆਂ ਕਰੇ? ਤੇ ਮੈਂ ਕਹੂੰਗਾ ਥੋੜ੍ਹਾ ਜਿਹਾ ਬਰੀਫ ਇਹਦੇ 'ਚ ਵੀ ਮੈਂ ਤੁਹਾਡੀ ਟਿੱਪਣੀ ਲੈਣੀ ਚਾਹੁੰਦਾ ਆ।
ਆ ਬਿਲਕੁਲ ਚੱਕ ਸਾਹਿਬ, ਦੇਖੋ, ਇਹ ਆਪਾਂ ਪੰਜਾਬੀ 'ਚ ਕਹਿੰਦੇ ਹੁੰਦੇ ਵੀ ਜੱਗ ਜਿਉਂਦਿਆਂ ਦੇ ਮੇਲੇ, ਹਨਾ? ਅੱਛਾ, ਜਿਉਂਦਿਆਂ ਜੀ ਤੁਹਾਨੂੰ ਸੁੱਖ ਵੀ ਮਿਲ ਸਕਦਾ ਤੇ ਤੁਹਾਨੂੰ ਦੁੱਖ ਵੀ ਮਿਲ ਸਕਦਾ। ਜ਼ਿੰਦਗੀ ਹੈ ਜਿਹੜੀ ਨਾ, ਮੈਂ ਦੇਖ ਰਿਹਾ ਸਾਰੇ ਸੰਸਾਰ 'ਚ ਨਿਰਾ ਸਾਰੀ ਉਮਰ ਕੋਈ ਸੁਖੀ ਹੈ। ਮਤਲਬ ਜੋ ਬਹੁਤ ਆਪਾਂ ਪੈਸੇ ਨੂੰ ਸੁੱਖ ਸਮਝਦੇ ਹਾਂ, ਵੱਡੀ ਕੋਠੀ ਨੂੰ ਸੁੱਖ ਸਮਝਦੇ ਹਾਂ, ਵੱਡੀਆਂ ਕਾਰਾਂ ਨੂੰ, ਵਸਤਰਾਂ ਨੂੰ ਤੇ ਬਹੁਤ ਕੋਈ ਮਤਲਬ ਸਵਾਦਲੇ ਪਕਵਾਨਾਂ ਨੂੰ, ਪਰ ਮੈਂ ਸਮਝਦਾ ਵੀ ਜਿਹਨਾਂ ਕੋਲ ਅਰਬਾਂ ਖਰਬਾਂ, ਉਹਨਾਂ ਨੂੰ ਬਿਮਾਰੀਆਂ ਘੇਰ ਲੈਣਗੀਆਂ, ਜਾਣੀ ਕਿ ਦੁੱਖ ਆਉਣ ਦਾ ਰਾਹ ਬਣ ਜਾਊਗਾ। ਕੋਈ ਜਿੰਦ ਹੁਣ ਤੁਸੀਂ ਮੈਂ ਇੰਗਲੈਂਡ ਦਾ ਜਿਹੜਾ ਸ਼ਾਹੀ ਪਰਿਵਾਰ ਹੈ ਨਾ, ਉਹਨਾਂ ਤੋਂ ਉੱਤੇ ਤੇ ਕੋਈ ਨਹੀਂ ਸੰਸਾਰ ਦੇ ਵਿੱਚ।
ਬਿਲਕੁਲ।
ਉਹਨਾਂ ਦੇ ਘਰ ਜੰਮ ਪੈਣਾ ਹੀ ਜਾਣੀ ਕਿ ਵੀ ਸਵਰਗੀ ਸਵਰਗਾ ਵੀ ਕਰਨਾ ਨਹੀਂ ਪੈਣਾ ਕੁਛ, ਹਨਾ? ਅੱਛਾ, ਪਰ ਉਹ ਪਰਿਵਾਰ ਦੇ ਵਿੱਚੋਂ ਤੁਸੀਂ ਕੋਈ ਫੈਮਿਲੀ ਚੁੱਕ ਕੇ ਦੇਖ ਲਓ ਵੀ ਕਿਹੜੇ ਸਾਰੀ ਉਮਰ ਸੁਖੀ ਆ ਜੀ, ਹਨਾ? ਮਤਲਬ ਕਿ ਡਿਵੋਰਸ ਤੇ ਹੋਰ ਸਭ ਕੁਝ ਉਹਨਾਂ ਦੇ ਹੈ ਨਹੀਂਗਾ, ਹਨਾ? ਲੜਾਈਆਂ ਉਹਨਾਂ ਦੇ ਹੈ ਨਹੀਂਗੀਆਂ, ਬਿਮਾਰੀਆਂ ਉਹਨਾਂ 'ਚ ਹੈ ਨਹੀਂਗੀਆਂ। ਸੋ ਇਸ ਕਰਕੇ ਮੈਂ ਸਮਝਦਾ ਵੀ ਇਹ ਜਿਹੜੇ ਦੁਨਿਆਵੀ ਪਦਾਰਥ ਆ, ਇਹ ਸਾਧਨ ਆ, ਸੁੱਖ ਆ, ਇਹ ਮਤਲਬ ਜ਼ਰੂਰੀ ਨਹੀਂਗਾ ਵੀ ਇਹਦੇ ਨਾਲ ਤੁਸੀਂ ਅੰਦਰੋਂ ਸੰਤੁਸ਼ਟ ਤੇ ਤ੍ਰਿਪਤ ਰਹੋਗੇ, ਹਨਾ?
ਉਹ ਇਹ ਜਿਹੜਾ ਜੀ ਵੀ ਕਹਿ ਲਓ ਵੀ ਸੰਤੋਖ ਦੀਆਂ ਮੁੰਦਰਾਂ ਗੁਰਬਾਣੀ ਦੇ ਵਿੱਚ ਹੈ, ਜਿਹੜੇ ਇਨਸਾਨ ਨੇ ਉਹ ਧਾਰਨ ਕੀਤੀਆਂ, ਉਹ ਬਿਨਾਂ ਵੱਡੀਆਂ ਕੋਠੀਆਂ ਤੋਂ ਵੀ ਸੰਤੁਸ਼ਟ ਹੈ, ਖੁਸ਼ ਹੈ, ਬਿਨਾਂ ਵੱਡੀਆਂ ਕਾਰਾਂ ਤੋਂ ਵੀ ਤੇ ਹਰ ਤਰ੍ਹਾਂ ਦੇ ਦੁਨਿਆਵੀ ਇਹ ਕਹਿ ਲਓ ਵੀ ਸੁੱਖਾਂ ਤੋਂ। ਸੋ ਇਸ ਕਰਕੇ ਸੁੱਖ ਜਿਹੜਾ ਜੀ ਵੀ ਇਹ ਅੰਦਰ ਆਪਣੇ ਮਨ ਦੇ ਹੈ, ਉਹਨੂੰ ਵਸਾਉਣ ਦੀ ਲੋੜ ਹੈ। ਤੇ ਇਹ ਸਿੱਧਾ ਤਿਆਰ ਰਹਿਣਾ ਚਾਹੀਦਾ ਵੀ ਨਿਰਾ ਮੈਨੂੰ ਪਲੇਟ 'ਚ ਪਰੋਸ ਕੇ ਨਹੀਂ ਕਿਸੇ ਨੇ ਸੁੱਖ ਦੇਈ ਜਾਣਾ, ਜਿਹਨੂੰ ਮੈਂ ਸੁੱਖ ਸਮਝਿਆ ਹੋਵੇ ਪਦਾਰਥਾਂ ਨੂੰ, ਉਹਨੂੰ ਪੈਦਾ ਕਰਨ ਦੇ ਲਈ ਮੇਰੀ ਆਪਣੀ ਸਿਆਣਪ ਤੇ ਜਿਹੜੀ ਸਮਰੱਥਾ ਆ ਉਹ ਕੰਮ ਕਰੇਗੀ। ਉਹਦੇ ਵਿੱਚ ਜੇ ਮੈਂ ਹੁਣ ਹਥਿਆਰ ਸੁੱਟਦੇ ਹਾਂ ਤੇ ਉੱਥੇ ਜਾ ਕੇ ਨਿਆਗਰਾ ਫਾਲ 'ਚ ਛਾਲ ਮਾਰਦੇ ਹਾਂ, ਹੈ ਜੀ, ਤੇ ਫਿਰ ਇਹ ਤੇ ਦੇਖ ਲਓ ਵੀ ਆਪਾਂ ਕਰਜ਼ੇ ਚੁੱਕ ਕੇ ਉੱਥੋਂ ਪਹਿਲਾਂ ਤੇ ਆਪਾਂ ਵੀਜ਼ਾ ਅਪਲਾਈ ਕਰਦੇ ਹਾਂ, ਵੀਜ਼ਾ ਮਿਲ ਜੇ ਫਿਰ ਉਹ ਵਿਆਹ ਪਹਿਲਾਂ ਹੁੰਦਾ ਸੀਗਾ ਵੀ ਬੱਚਾ ਜੰਮ ਪਿਆ, ਖੁਸ਼ੀ ਆ ਜੀ, ਲਿਆਓ ਜੀ ਪਾਓ ਭੰਗੜੇ ਜੀ।
ਹਾਂਜੀ।
ਅੱਛਾ, ਮੁੜ ਕੇ ਜੀ ਵੀ ਹੁਣ ਵਿਆਹ ਹੋ ਗਿਆ, ਲਿਆਓ ਜੀ ਪਾਓ ਭੰਗੜੇ ਜੀ, ਹਨਾ।
ਹਾਂਜੀ।
ਉਹਦੇ ਵਿੱਚ ਹੁਣ ਇੱਕ ਇੱਕ ਗੱਲ ਸ਼ਾਮਲ ਹੋ ਗਈ ਕਿ ਤੁਸੀਂ ਜੰਮ ਪਏ, ਤੁਸੀਂ 12ਵੀਂ ਕਰ ਲਈ, ਤੁਸੀਂ ਆਈਲਟਸ ਕਰ ਲਿਆ, ਕੈਨੇਡਾ ਦਾ ਵੀਜ਼ਾ ਲੱਗਿਆ, ਲਿਆਓ ਜੀ ਪਾਓ ਭੰਗੜੇ ਜੀ, ਪਾਠ ਰਖਾਈਏ ਜੀ।
ਸਹੀ ਗੱਲ ਹੈ। ਹਾਂਜੀ।
ਪਰ ਇਹਨਾਂ ਜਸ਼ਨਾਂ ਨਾਲ ਅਸੀਂ ਤੁਰੇ ਹੋਈਏ ਤੇ ਇੱਥੇ ਪਹੁੰਚ ਕੇ ਅਸੀਂ ਮਾਰ ਦਈਏ ਨਿਆਗਰਾ 'ਚ ਛਾਲ। Look at that. ਇਸ ਕਰਕੇ ਮੇਰਾ ਭੈਣ ਭਰਾ ਇਹ ਆ ਵੀ ਆਪਾਂ ਫਿਰ ਉੱਥੇ ਗੱਲ ਆ ਜਾਂਦੀ ਆ ਵੀ ਇਹ ਸੰਸਾਰ ਦੇ ਨੁਕਸ ਕੱਢਿਆਂ ਨਹੀਂ ਸੰਸਾਰ ਨੂੰ ਕਦੇ ਕੋਈ ਜਿੱਤ ਸਕਿਆ। ਮਨ ਜੀਤੇ ਜਗ ਜੀਤ ਹੀ ਹੈ। ਮਨ ਨੂੰ ਕਈ ਥਾਵਾਂ ਤੇ ਸਮਝਾਉਣਾ ਵੀ ਪੈਂਦਾ ਹੈ। ਸੜਕ ਤੇ ਚੱਲਦੇ ਆ, ਉੱਚੀਆਂ ਜਗ੍ਹਾ ਨੀਵੀਂ ਸੜਕ ਵੀ ਆਉਂਦੀ ਹੈ, ਪੱਧਰੀ ਵੀ ਆਉਂਦੀ ਹੈ, ਸਭ ਕੁਝ ਆਉਂਦੀ ਹੈ। ਇਹ ਨਹੀਂਗਾ ਵੀ ਜੇ ਪੱਧਰਾ ਜੀਵਨ ਸਾਰਾ ਚੱਲ ਰਿਹਾ ਤੇ ਫਿਰ ਹੱਸੀ ਜਾਈਏ, ਤੇ ਜਰਾ ਕੁ ਜੇ ਮੁਸ਼ਕਲ ਕੋਈ ਆ ਗਈ ਤੇ ਫਿਰ ਅਸੀਂ ਛਾਲ ਮਾਰ ਦਈਏ ਨਿਆਗਰਾ 'ਚ। ਸੋ ਇਸ ਕਰਕੇ ਮੈਂ ਕਹਾਂਗਾ ਕਿ ਹਰ ਇੱਕ ਵਿਅਕਤੀ ਦੀ ਆਪਣੀ ਮਾਨਸਿਕ ਸੋਚ ਤੇ ਨਿਰਭਰ ਹੈ ਜੀ।
ਬਿਲਕੁਲ, ਬਿਲਕੁਲ। ਮੈਂ ਕਹੂੰਗਾ ਜੌਹਲ ਸਾਹਿਬ, ਕੁਛ ਸਤਰਾਂ ਮੇਰੇ ਮਨ ਦੇ ਵਿੱਚ ਆਈਆਂ, ਜੇ ਤੁਹਾਨੂੰ ਵੀ ਚੰਗੀਆਂ ਲੱਗੀਆਂ, ਤੁਸੀਂ ਵੀ ਆਪਣੇ ਛੋਟੇ ਵੀਰ ਨੂੰ ਥੋੜ੍ਹਾ ਜਿਹਾ ਗੁੱਡ ਲੱਕ ਕਹਿਣੀ ਆ। ਕਹਿੰਦਾ, ਪੱਥਰ ਨਦੀਆਂ ਦੇ ਵਹਿੰਦੇ ਪਾਣੀ ਨੂੰ ਰਾਹ ਨਹੀਂ ਦਿੰਦੇ, ਪੱਥਰ ਨਦੀਆਂ ਦੇ ਵਹਿੰਦੇ ਪਾਣੀ ਨੂੰ ਰਾਹ ਨਹੀਂ ਦਿੰਦੇ, ਪਾਣੀਆਂ ਨੂੰ ਆਪਣਾ ਰਾਹ ਆਪ ਬਣਾਉਣਾ ਪੈਂਦਾ ਆ।
ਓ ਯੈਸ, ਔਰ ਉਹਦੇ ਵਿੱਚ ਉਹ ਪਾਣੀ ਕਈ ਵਾਰੀ ਪੱਥਰ ਨੂੰ ਵੀ ਲੈ ਤੁਰਦਾ।
ਬਿਲਕੁਲ।
ਪੱਥਰ ਨੂੰ ਜਦੋਂ ਲੈ ਤੁਰਦਾ ਤੇ ਪਾਣੀ ਦੇ ਥੱਲਿਆਂ ਰਿੜ੍ਹਦਾ ਰਿੜ੍ਹਦਾ ਐਸਾ ਗੋਲ ਹੁੰਦਾ ਕਿ ਜਿਹੜੀ ਅਸਲ ਉਹਦੀ ਕੀ ਅਵਸਥਾ ਸੀ, ਅੱਗੇ ਜਾ ਕੇ ਜਦੋਂ ਠੇਡੇ ਖਾ ਕੇ ਗੋਲ ਹੋਇਆ ਤੇ ਬਹੁਤ ਸਾਰੇ ਉਹ ਕੰਮਾਂ ਦੇ ਵਿੱਚ ਉਹਦਾ ਜਿਹੜਾ ਜੀ ਇੱਕ ਤਰੀਕੇ ਦੇ ਨਾਲ ਵਰਤੋਂ ਹੋਣੀ ਸ਼ੁਰੂ ਹੋ ਗਈ, ਉਹਦੀ ਕਦਰ ਪੈਣੀ ਸ਼ੁਰੂ ਹੋ ਗਈ। ਇਸ ਕਰਕੇ ਠੇਡੇ ਖਾ ਕੇ ਅਸੀਂ ਗੋਲ ਹੁੰਦੇ ਜਾਂਦੇ ਹਾਂ। ਇਹ ਠੇਡੇ ਖਾਣ ਲਈ, ਸਹਿਣ ਲਈ ਸਾਨੂੰ ਸਦਾ ਤਿਆਰ ਰਹਿਣਾ ਚਾਹੀਦਾ। ਨਿਆਗਰਾ ਫਾਲ 'ਚ ਛਾਲ ਮਾਰਿਆਂ ਥੋੜ੍ਹਾ ਮਸਲੇ ਹੱਲ ਹੈ ਜੀ। ਬਿਲਕੁਲ। ਨਿਆਗਰਾ ਫਾਲ ਦੇ ਵਿੱਚ ਛਾਲ ਮਾਰਿਆ ਤੇ ਜਿਹੜੇ ਪਿੱਛੇ ਇਹਨਾਂ ਦਾ ਕਰਜ਼ਾ ਲੈ ਕੇ, ਮਤਲਬ ਇਹ ਛਾਲਾਂ ਮਾਰਨੀਆਂ, ਇਹ ਸਭ ਕੁਝ ਕਰਨਾ। ਮੈਂ ਸਮਝਦਾ ਵੀ ਇੱਥੇ ਆ ਕੇ ਜੇ ਅਸੀਂ ਉਪੱਦਰ ਕਰ ਰਹੇ ਹਾਂ ਤੇ ਇੱਥੇ ਆ ਕੇ ਜੋ ਇਹ ਗੰਦਗੀ ਖਿਲਾਰਨੀ, ਇਹ ਕੰਮ ਅਸੀਂ ਉੱਥੇ ਹੀ ਕਰੀ ਜਾਈਏ ਜਿੱਥੋਂ ਅਸੀਂ ਤੁਰਦੇ ਹਾਂ।
ਠੀਕ ਆ। ਨਹੀਂ, ਬਹੁਤ ਹੀ ਵਧੀਆ। ਪਰ ਮੈਂ ਜੌਹਲ ਸਾਹਿਬ, ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਹੀ ਕਰਨਾ ਆ, ਕਿਉਂ ਮੇਰੇ ਕੋਲ ਤਾਂ ਸਿਰਫ ਤੁਹਾਡਾ ਧੰਨਵਾਦ ਹੀ ਧੰਨਵਾਦ ਆ, ਕਿਉਂ ਜਦੋਂ ਵੀ ਮੈਂ ਆਪ ਜੀ ਨੂੰ ਘੰਟੀ ਕੀਤੀ ਆ ਤੇ ਤੁਸੀਂ ਉਦੋਂ ਵੀ ਮੈਨੂੰ ਕਿਹਾ ਵੀ ਮੇਜਰ ਸਿਆਂ ਤੇਰੇ ਨਾਲ ਆ, ਤੇ ਮੈਂ ਤੁਹਾਡਾ ਇੱਥੇ ਧੰਨਵਾਦ ਕਰਦਾ। ਅੱਜ ਦਾ ਪ੍ਰੋਗਰਾਮ ਖਾਸ ਕਰਕੇ ਜਿੰਨੇ ਵੀ ਤੁਸੀਂ ਸਾਨੂੰ ਸੁਣ ਰਹੇ ਆ ਜਾਂ Jindabad TV ਤੇ ਤੁਸੀਂ ਦੇਖ ਰਹੇ ਆ, ਤੇ ਮੈਂ ਕਹੂੰਗਾ ਵੀ ਕਿੱਦਾਂ ਦਾ ਲੱਗਾ। ਤੇ ਇਦਾਂ ਹੀ ਲੰਘਦੇ ਵੜਦੇ ਮੈਂ ਹੁਣ ਜੌਹਲ ਸਾਹਿਬ ਦੀ ਹਾਜ਼ਰੀ ਲਵਾਇਆ ਕਰਨੀ ਆ ਤੇ ਖਾਸ ਕਰਕੇ ਜੌਹਲ ਸਾਹਿਬ ਦੀਆਂ ਖਰੀਆਂ ਤੇ ਸੱਚੀਆਂ ਤੇ ਕੌੜੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗ ਰਹੀਆਂ ਹੋਣੀਆਂ। ਤੇ ਕੁਛ ਕਿਉਂ ਮੈਨੂੰ ਇੰਨਾ ਪਤਾ ਆ ਵੀ ਜੌਹਲ ਸਾਹਿਬ ਨੇ ਜਦੋਂ ਕਹਿੰਦੇ ਹੁੰਦੇ ਆ ਸਿਆਣੇ ਆਪਣੇ ਕੀ ਕਰਦੇ ਹੁੰਦੇ ਸੀ ਉਦੋਂ ਨਾ, ਜਦੋਂ ਕੁਨੈਣ ਦਿੰਦੇ ਹੁੰਦੇ ਸੀ ਤਾਂ ਥੋੜ੍ਹਾ ਜਿਹਾ ਮਿੱਠਾ ਲਾ ਦਿੰਦੇ ਹੁੰਦੇ ਸੀ, ਕਹਿੰਦੇ ਲਾ ਦਿਓ, ਸ਼ਾਇਦ ਬੱਚੇ ਨੂੰ ਮਾੜਾ ਜਿਹਾ ਇਹਨੂੰ ਨਾ ਮਿੱਠਾ ਮਿੱਠਾ ਕੌੜਾ ਲੱਗੂਗਾ। ਤਾਂ ਮੈਂ ਆਸ ਕਰ ਰਿਹਾ ਤੇ ਐਂਡ ਵਿੱਚ ਜੌਹਲ ਸਾਹਿਬ ਕੀ ਕਹਿਣਾ ਚਾਹੁੰਦੇ ਆ?
ਹਾਂ ਨਹੀਂ, ਬਸ ਵੈਸੇ ਤੇ ਜਿਹੜੀਆਂ ਗੱਲਾਂ ਜੇ ਉਹਨੂੰ ਜਿਹੜਾ ਸਮਝਦਾਰ ਵਿਅਕਤੀ ਜਦੋਂ ਆਪਣੀ ਸਮਝ ਦੇ ਪਾਰਖੂ ਨਜ਼ਰ ਨਾਲ ਦੇਖਦੇ ਸੋਚਦੇ ਆ ਤੇ ਕੌੜੀਆਂ ਨਹੀਂ ਗੀਆਂ, ਕੰਮ ਆਉਣ ਵਾਲੀਆਂ ਸੱਚਾਈਆਂ ਆ। ਸਾਡੇ ਗੁਰੂ ਸਾਹਿਬ ਜੱਗ ਤਾਰਨ ਆਏ ਸੀ, ਉਹਨਾਂ ਨੇ ਬਾਣੀ ਰਚੀ, ਕੁਰਬਾਨੀਆਂ ਕੀਤੀਆਂ, ਇਤਿਹਾਸ ਰਚੇ। ਅਸੀਂ ਅੱਜ ਉਹਨਾਂ ਦੇ ਇਤਿਹਾਸਾਂ ਦੀ ਗੁਣ ਗਾਇਨ ਵੀ ਕਰੀ ਚੱਲੀਏ, ਪਰ ਇਹਦੇ ਨਾਲ ਥੋੜ੍ਹਾ ਵਿਚਾਰੀਏ ਵੀ ਕਿ ਗੁਰੂ ਸਾਹਿਬ ਜੱਗ ਤਾਰਨ ਆਏ ਸੀ, ਕੀ ਜੱਗ ਤਰ ਗਿਆ? ਜੱਗ ਤਾਂ ਹੁਣ ਗਾਂਹ ਜਾਣੀ ਕਿ ਉੱਥੋਂ ਪ੍ਰਸਥਾਨ ਕਰ ਕਰਕੇ ਦੁਨੀਆ ਭਰ ਦੇ ਵਿੱਚ ਖਿੱਲਰ ਗਿਆ। ਤੇ ਫਿਰ ਮੈਂ ਦੇਖ ਰਿਹਾ ਆਸਟ੍ਰੇਲੀਆ ਤੋਂ ਲੈ ਕੇ ਯੂਰਪ ਤੱਕ, ਅਮਰੀਕਾ, ਕੈਨੇਡਾ, ਅਲਾਸਕਾ ਤੱਕ ਕੋਈ ਐਸੀ ਜਗ੍ਹਾ ਮੈਨੂੰ ਨਜ਼ਰ ਨਹੀਂ ਆਉਂਦੀ ਕਿ ਜਿੱਥੇ ਪੰਜਾਬ ਚੋਂ ਉੱਜੜ ਕੇ ਸਾਡੀ ਕੌਮ ਨੂੰ ਪੂਰੀ ਤਰ੍ਹਾਂ ਭੱਲ ਪਚ ਗਈ ਹੋਵੇ, ਹਨਾ। ਸੋ ਇਸ ਕਰਕੇ ਮੈਂ ਥੋੜ੍ਹਾ ਜਿਹਾ ਦੇਖਦਾ ਵੀ ਅਸੀਂ ਇਹ ਧਰਤੀ ਤੇ ਕਿਤੇ ਨਾ ਕਿਤੇ ਕੋਈ ਜਗ੍ਹਾ ਕੁਦਰਤ ਨੇ ਬਣਾਈ ਹੋਊ ਜਿੱਥੇ ਅਸੀਂ ਜਾਣੀ ਕਿ ਇਮਾਨਦਾਰੀ ਦੇ ਨਾਲ, ਸੱਚਾਈ ਦੇ ਨਾਲ, ਸੰਤੋਖ ਦੀਆਂ ਮੁੰਦਰਾਂ ਧਾਰ ਕੇ ਜੀਵਨ ਜੀ ਸਕਦੇ ਹੋਈਏ।
ਸਹੀ ਹੈ।
ਇਹ ਸਾਨੂੰ ਮਤਲਬ ਇਸ ਕਰਕੇ ਥੋੜ੍ਹਾ ਪੈਦਾ ਕੀਤਾ ਵੀ ਅਸੀਂ ਸਾਰੀ ਦੁਨੀਆ 'ਚ ਖਿੱਲਰ ਕੇ ਜਿਹੜੇ ਦੇਸ਼ 'ਚ ਪਹੁੰਚ ਗਏ, ਪੈਰ ਪੂਰ ਲੱਗ ਗਏ ਤੇ ਉਹਨਾਂ ਦੇ ਨੁਕਸ ਅਸੀਂ ਕੱਢਣੇ। ਕੀ ਰੱਬ ਨੇ ਸਾਡੀ ਇਹ ਡਿਊਟੀ ਲਾਈ ਵੀ ਅਸੀਂ ਨੁਕਸ ਕੱਢਣ ਵਾਲੀ ਕੌਮ ਬਣਨਾ ਜੀ, ਹਨਾ? ਇਸ ਕਰਕੇ ਮੈਂ ਸਮਝਦਾ ਇਹ ਨੁਕਸ ਲੋਕਾਂ ਦੇ, ਕੌਮਾਂ ਦੇ, ਹੋਰਨਾਂ ਦੇ ਕੱਢਣੇ ਬੰਦ ਕਰੀਏ, ਜਰਾ ਆਪਣੇ ਨੁਕਸਾਂ ਵੱਲ ਖਿਆਲ ਕਰੀਏ।
ਤੇ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਇੱਥੇ ਮੈਂ ਤੁਹਾਤੋਂ ਲਊਂਗਾ ਇਜਾਜ਼ਤ, ਖਾਸ ਕਰਕੇ ਜਿੰਨੇ ਵੀ ਤੁਸੀਂ ਅੱਜ ਸਾਨੂੰ ਸੁਣ ਰਹੇ ਆ, ਦੇਖ ਰਹੇ ਆ, ਤੇ ਮੈਂ ਖਾਸ ਕਰਕੇ ਆਪਣੇ ਪੰਜਾਬੀਆਂ ਨੂੰ ਅਸੀਂ ਆਪਣੇ ਅਦਾਰੇ ਵੱਲੋਂ ਬੇਨਤੀ ਔਰ ਜੌਹਲ ਸਾਹਿਬ ਵੱਲੋਂ ਵੀ ਅਸੀਂ ਆਪਣੇ ਵੱਲੋਂ ਬੇਨਤੀ ਕਰਾਂਗੇ ਤੇ ਖਾਸ ਕਰਕੇ ਆਪਣੇ ਬੱਚਿਆਂ ਨੂੰ ਬੇਨਤੀ ਕਰਾਂਗੇ, ਥੋੜ੍ਹਾ ਵੱਡਾ ਦਿਲ ਕਰਕੇ ਰੱਖੋ। ਜੇ ਹੁਣ ਤੁਸੀਂ ਆ ਗਏ ਆ ਨਾ ਤੇ ਇਸ ਮੁਲਕ ਦੇ ਵਿੱਚ ਤਾਂ ਇਹੀ ਕੋਈ ਮਿਹਨਤ ਕਸ਼ ਸਾਨੂੰ ਕਰਨਾ ਪੈਣਾ। ਜੇ ਅਸੀਂ ਕਮਾਈਆਂ ਕਰਨ ਆਏ ਆ ਤੇ ਅਸੀਂ ਕਮਾਈਆਂ ਕਰੀਏ ਤੇ ਦੱਬ ਕੇ ਇਸ ਨਾਂ ਉਸ ਪੰਜਾਬ ਦਾ ਤੇ ਪੰਜਾਬੀਅਤ ਦਾ ਆਪਾਂ ਅੱਗੇ ਵਧਾਈਏ ਤੇ ਇਸ ਮੁਲਕ ਨੂੰ ਜਿੱਦਾਂ ਦਾ ਇਹ ਮੁਲਕ ਹੈਗਾ ਨਾ ਸਾਡਾ ਕੈਨੇਡਾ, ਅਸੀਂ ਉਹਨੂੰ ਉਦਾਂ ਦਾ ਰਹਿਣ ਦਈਏ। ਤੇ ਇੱਥੋਂ ਮੈਂ ਤੁਹਾਤੋਂ ਲਊਂਗਾ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਜੌਹਲ ਸਾਹਿਬ ਦੋਵੇਂ ਹੱਥ ਜੋੜ ਕੇ ਸਤਿਕਾਰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਚੱਕ ਸਾਹਿਬ, ਮਿਹਰਬਾਨੀ।
ਤੇ ਮੈਂ ਇੱਥੋਂ ਤੁਹਾਨੂੰ ਸਾਰਿਆਂ ਤੋਂ ਇੱਥੇ ਇਜਾਜ਼ਤ ਲਊਂਗਾ। ਜੇ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ, ਹੁਣ ਹਫ਼ਤਾਵਾਰੀ ਪ੍ਰੋਗਰਾਮ ਦੇ ਵਿੱਚ ਮੈਂ ਜੌਹਲ ਸਾਹਿਬ ਨਾਲ ਗੱਲਾਂ ਬਾਤਾਂ ਕਰਿਆ ਕਰਾਂਗੇ ਤੇ ਖਾਸ ਕਰਕੇ ਜੌਹਲ ਸਾਹਿਬ ਦੀਆਂ ਖਰੀਆਂ ਤੇ ਸੱਚੀਆਂ ਗੱਲਾਂ ਤੁਹਾਡੇ ਕਚਹਿਰੀ ਦੇ ਵਿੱਚ ਮੈਂ ਲੈ ਕੇ ਆਇਆ ਕਰੂੰਗਾ। ਇੱਥੇ ਮੈਨੂੰ ਵੀ ਦਿਓ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।